Hello guys, welcome to my another vlog. Hope ਕਰਦਾ ਸਾਰੇ ਬਹੁਤ ਵਧੀਆ ਹੋਣਗੇ ਤੇ ਵਧੀਆ ਹੀ ਰਹਿਣੇ ਚਾਹੀਦੇ ਆ। ਤੇ ਅੱਜ ਮੈਂ ਤੁਹਾਨੂੰ ਲੈ ਕੇ ਆਇਆ ਨਵੇਂ ਪ੍ਰੋਜੈਕਟ 'ਚ, ਤੁਹਾਨੂੰ ਦਿਖਾਉਣ ਲੱਗਾ ਜੋ ਮੋਹਾਲੀ ਦਾ ਹੋ ਗਿਆ ਥੋੜਾ ਟਾਈਮ ਉਹਨੂੰ ਲਾਂਚ ਹੋਏ ਨੂੰ, ਬਟ ਲੋਕਾਂ ਨੂੰ ਨਹੀਂ ਪਤਾ। ਤੇ ਅੱਜ ਮੈਂ ਉਹ ਚੀਜ਼ ਦੁਬਾਰਾ ਤੁਹਾਡੇ ਅੱਗੇ ਪੇਸ਼ ਕਰਨ ਲੱਗਾ ਤੇ ਦਿਖਾਉਣ ਲੱਗਾ। ਆਓ ਤੇ ਆਪਾਂ ਤੁਹਾਨੂੰ ਸਾਰੀ ਚੀਜ਼ ਸ਼ੇਅਰ ਕਰਦੇ ਹਾਂ। ਤੇ ਅੱਜ ਮੈਂ ਪਹੁੰਚ ਚੁੱਕਿਆ ਸੈਕਟਰ ਉਣਾਸਠ ਮੋਹਾਲੀ ਤੇ ਬਿਲਕੁਲ ਗੁਰੂਕੁਲ ਸਕੂਲ ਦੇ ਆਪੋਜ਼ਿਟ। ਹਾਂਜੀ, ਤੁਸੀਂ ਮੇਰੇ ਪਿੱਛੇ ਦੇਖ ਹੀ ਰਹੇ ਹੋਵੋਗੇ, ਜਿਹੜੀ ਬਿਲਡਿੰਗ ਆ ਉਹ ਹੈਗੀ ਗੁਰੂਕੁਲ ਸਕੂਲ ਦੀ, ਜੋ ਬਹੁਤ ਵਧੀਆ ਇੱਕ ਤੇ ਫਸਟ ਕਲਾਸ ਸਕੂਲ ਹੈਗਾ ਗੁਰੂਕੁਲ। ਉਹਦੇ ਸਾਹਮਣੇ ਮੈਂ ਪਹੁੰਚ ਚੁੱਕਿਆ ਮਾਰਕੀਟ, ਜੋ ਗਵਰਨਮੈਂਟ ਦੀ ਮਾਰਕੀਟ ਹੈਗੀ ਹੈ ਸੈਕਟਰ ਉਣਾਸਠ ਦੀ, ਜਿਹਨੂੰ ਬੂਥ ਵੀ ਕਹੇ ਜਾਂਦੇ ਆ। ਤੇ ਅੱਜ ਮੈਂ ਉੱਥੇ ਪਹੁੰਚ ਚੁੱਕਿਆ ਤੇ ਤੁਹਾਨੂੰ ਉਹਦੀ ਸਾਰੀ ਚੀਜ਼ ਅੱਜ ਓਵਰਵਿਊ ਦੇਣਾ ਹੈ। ਤੇ ਆਓ ਤੁਹਾਨੂੰ ਇੱਕ ਇੱਕ ਚੀਜ਼ ਦਿਖਾਉਂਦੇ ਆ ਤੇ ਇੱਥੇ ਕੀ ਹਿਸਾਬ ਕਿਤਾਬ ਹੈ ਉਹ ਵੀ ਤੁਹਾਡੇ ਨਾਲ ਪੂਰਾ ਸ਼ੇਅਰ ਕਰਦੇ ਆ। ਤੇ ਸਾਰਾ ਕੁਝ ਤੁਹਾਨੂੰ ਇਸ ਵੀਡੀਓ ਰਾਹੀਂ ਪਤਾ ਲੱਗਦਾ ਰਹੇਗਾ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਤੁਸੀਂ ਵੀਡੀਓ ਤਾਂ ਦੇਖ ਜਾਂਦੇ ਹੋ ਪਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ। ਤੇ ਕਿਉਂਕਿ ਤੁਹਾਨੂੰ ਪਤਾ ਹੈ ਇਸ ਚੈਨਲ ਤੇ ਹਰ ਚੀਜ਼ ਤੁਹਾਨੂੰ ਨਵੀਂ ਨਵੀਂ ਮਿਲਣ ਵਾਲੀ ਹੈ। ਜੋ ਜੋ ਮੋਹਾਲੀ 'ਚ ਨਵੀਂ ਨਵੀਂ ਚੀਜ਼ਾਂ ਖੁੱਲਣਗੀਆਂ ਸਾਰਾ ਕੁਝ ਮਿਲੇਗਾ ਦੇਖਣ ਨੂੰ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਪਹਿਲੇ ਤੁਹਾਨੂੰ ਸਿਨੇਮੈਟਿਕ ਸ਼ਾਟ ਦਿਖਾ ਦਿੰਦਾ ਮਾਰਕੀਟ ਦੇ, ਹੈ ਨਾ, ਜੋ ਇੱਥੇ ਮਾਰਕੀਟ ਖੁੱਲੀ ਹੋਈ ਹੈ, ਬੂਥ ਖੁੱਲੇ ਹੋਏ ਆ। ਉਸ ਤੋਂ ਬਾਅਦ ਫਿਰ ਤੁਹਾਨੂੰ ਉਹਦੇ ਬਾਰੇ ਮੈਂ ਸਾਰਾ ਕੁਝ ਡਿਟੇਲ 'ਚ ਦੱਸਦਾ ਜੋ ਜੋ ਮੈਨੂੰ ਉਹਦੇ ਬਾਰੇ ਪਤਾ ਹੈ। ਹੋਪ ਹੋਪ ਕਰਦਾ ਤੁਹਾਨੂੰ ਸਿਨੇਮੈਟਿਕ ਸ਼ਾਟ ਵਧੀਆ ਲੱਗੇ ਹੋਣਗੇ ਜੋ ਮੈਂ ਹਾਲੇ ਦਿਖਾਏ। ਤੇ ਇਹ ਉਹ ਮਾਰਕੀਟ ਹੈ ਗਵਰਨਮੈਂਟ ਮਾਰਕੀਟ ਸੈਕਟਰ ਉਣਾਸਠ ਦੀ, ਜਿਹੜੇ ਬੂਥ ਖੁੱਲ ਚੁੱਕੇ ਆ ਤੇ ਇਹਨਾਂ ਨੂੰ ਥੋੜਾ ਜਿਹਾ ਟਾਈਮ ਵੀ ਹੋ ਚੁੱਕਿਆ। ਇਹ ਨਹੀਂ ਕਿ ਇਹ ਅੱਜ ਖੁੱਲੇ ਆ, ਨਵੇਂ ਲਾਂਚ ਨੇ, ਇਹ ਨਵੇਂ ਲਾਂਚ ਨਹੀਂ ਹੈਗੇ, ਇਹਨਾਂ ਨੂੰ ਟਾਈਮ ਹੋ ਚੁੱਕਿਆ ਬੂਥਾਂ ਨੂੰ ਖੁੱਲੇ ਨੂੰ। ਤੇ ਇਹੀ ਚੀਜ਼ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਸੀ ਅੱਜ ਮੋਹਾਲੀ 'ਚ। ਪਹਿਲੇ ਮੈਂ ਤੁਹਾਨੂੰ ਅਠਾਸਠ ਸੈਕਟਰ ਵੀ ਦਿਖਾਇਆ, ਸਤੱਸੀ ਵੀ ਦਿਖਾਇਆ, ਈਵਨ ਸੱਤਰ ਸੈਕਟਰ ਵੀ ਦਿਖਾਇਆ। ਉਸ 'ਚ ਉਣਾਸਠ ਸੈਕਟਰ ਪੈਂਡਿੰਗ ਸੀਗਾ ਤੇ ਮੈਂ ਸੋਚਿਆ ਚਲੋ ਅੱਜ ਤੁਹਾਨੂੰ ਸ਼ੇਅਰ ਕਰਦਾ ਸੱਠ ਉਣਾਸਠ ਸੈਕਟਰ। ਤੇ ਮੈਂ ਉੱਥੇ ਆ ਚੁੱਕਿਆ। ਇਹ ਉਹ ਬੂਥ ਨੇ, ਬਹੁਤ ਵਧੀਆ ਬੂਥ ਨੇ। ਤੁਸੀਂ ਸਾਰੇ ਸ਼ਾਟ ਦੇਖੇ ਹੋਏ ਆ। ਪਾਰਕਿੰਗ ਵਗੈਰਾ ਬਹੁਤ ਵਧੀਆ ਹੈਗੀ ਹੈ, ਰੈਜ਼ੀਡੈਂਸ਼ੀਅਲ ਏਰੀਆ ਪੂਰਾ ਕਲੋਜ਼ ਹੈਗਾ, ਸਾਰਾ ਕੁਝ ਵਧੀਆ। ਤੁਹਾਨੂੰ ਇੱਕ ਇੱਕ ਚੀਜ਼ ਦਿਖਾਉਂਦਾ ਅਜੇ, ਤੇ ਚਲੋ ਤੁਸੀਂ ਵੀਡੀਓ ਨਾਲ ਜੁੜੇ ਰਹੋ।
ਪਹਿਲੀ ਗੱਲ ਜੋ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਉਹ ਸਾਹਮਣੇ ਜਾ ਰਹੀ ਹੈ ਏਅਰਪੋਰਟ ਰੋਡ। ਜੇ ਤੁਹਾਨੂੰ ਨਹੀਂ ਦਿਖ ਰਹੀ, ਤੁਹਾਨੂੰ ਮੈਂ ਥੋੜ੍ਹਾ ਕਲੋਜ਼ ਕਰਕੇ ਦਿਖਾ ਦਿੰਦਾ। ਉਹ ਸਾਹਮਣੇ ਹੈਗੀ ਏਅਰਪੋਰਟ ਰੋਡ ਤੇ ਉਹ ਸਾਹਮਣੇ ਹੈਗਾ ਸਪੋਰਟਸ ਕੰਪਲੈਕਸ, ਉਹਦੇ ਬਿਲਕੁਲ ਆਪੋਜ਼ਿਟ ਸੈਕਟਰ ਪੈਂਦਾ ਸੱਤ ਉਣਾਸੀ। ਉਹ ਸਾਹਮਣੇ ਹੈਗਾ ਅਠੱਤਰ, ਰੋਡ ਕ੍ਰੋਸ ਕਰਕੇ ਇਸ ਪਾਸੇ ਹੈਗਾ ਉਣਾਸੀ। ਤੇ ਨਾਲ ਖੁੱਲ੍ਹਾ ਜਿਹਾ ਗਰਾਊਂਡ ਵੀ ਹੈਗਾ ਫੁੱਟਬਾਲ ਖੇਡਣ ਵਾਸਤੇ। ਤੇ ਇਹ ਸਕੂਲ ਵੀ ਹੈਗਾ ਮਾਊਂਟ ਕਾਰਮਲ। ਇਸ ਪਾਸੇ ਮਾਊਂਟ ਕਾਰਮਲ ਹੈ ਤੇ ਉਸ ਪਾਸੇ ਹੈਗਾ ਗੁਰੂਕੁਲ, ਤੇ ਗੁਰੂਕੁਲ ਦੇ ਨਾਲ ਹੀ ਬਿਲਕੁਲ ਇਹ ਮਾਰਕੀਟ ਪੈਂਦੀ ਹੈ। ਤੇ ਤੁਸੀਂ ਪਿੱਛੇ ਦੇਖ ਸਕਦੇ ਹੋ, ਤੁਹਾਨੂੰ ਮੈਂ ਥੋੜ੍ਹਾ ਕਲੋਜ਼ ਕਰਕੇ ਦਿਖਾਉਂਦਾ, ਉਹ ਪਿੱਛੇ ਰੈਜ਼ੀਡੈਂਸ਼ੀਅਲ ਏਰੀਆ ਵੀ ਹੈਗਾ। ਇਸ ਪਾਸੇ ਵੀ ਹੈਗਾ ਰੈਜ਼ੀਡੈਂਸ਼ੀਅਲ ਏਰੀਆ ਤੇ ਆ ਵੀ ਤੁਸੀਂ ਚੈੱਕ ਕਰ ਸਕਦੇ ਹੋ, ਇਹ ਉਣਾਸੀ ਸੈਕਟਰ ਦਾ ਰੈਜ਼ੀਡੈਂਸ਼ੀਅਲ ਏਰੀਆ, ਠੀਕ ਹੈ। ਇੱਦਾਂ ਦੀ ਗੱਲ ਨਹੀਂ ਹੈ, ਰੈਜ਼ੀਡੈਂਸ ਸਾਰੇ ਇੱਥੇ ਰਹਿੰਦੇ ਆ, ਪੂਰੀ ਕੋਠੀਆਂ ਬਣੀ ਹੋਈਆਂ ਨੇ, ਸਭ ਲੋਕੀ ਇੱਥੇ, ਪੂਰਾ ਡਿਵੈਲਪਡ ਸੈਕਟਰ ਹੈਗਾ। ਤੇ ਹਾਲੇ ਕੁਝ ਬੂਥ ਇੱਥੇ ਹੈਗੇ ਆ, ਮੈਨੂੰ ਪਤਾ ਚੱਲਿਆ ਸੀ ਕਿ ਖਾਲੀ ਨੇ। ਤੇ ਕਿ ਆ ਤੁਸੀਂ ਦੇਖ ਸਕਦੇ ਹੋ, ਕੁਝ ਇੱਥੇ ਬੂਥ ਖੁੱਲ੍ਹ ਰੱਖੇ ਨੇ, ਪਾਰਕਿੰਗ ਦੀ ਕੋਈ ਦਿੱਕਤ ਨਹੀਂ ਹੈ, ਬਹੁਤ ਖੁੱਲ੍ਹੀ ਪਾਰਕਿੰਗ ਹੈ। ਤੇ ਕੁਝ ਇਸ ਪਾਸੇ ਵੀ ਬੂਥ ਹੈਗੇ ਨੇ, ਜਿਵੇਂ ਕਰਿਆਨੇ ਦੀ ਸ਼ੋਪਸ ਜਾਂ ਕੁਝ ਹੋਰ ਵੀ, ਮਤਲਬ ਜੋ ਡੇਲੀ ਯੂਸੇਜ ਦਾ ਕੰਮ ਹੈਗਾ, ਡੇਲੀ ਯੂਟਿਲਾਈਜੇਸ਼ਨ ਦਾ, ਉਹ ਇੱਥੇ ਸ਼ੋਪਸ ਖੁੱਲ੍ਹ ਰੱਖੀਆਂ ਨੇ। ਤੇ ਬਹੁਤ ਵਧੀਆ ਚੀਜ਼ ਹੈਗੀ ਆ, ਤੁਸੀਂ ਚੈੱਕ ਕਰ ਸਕਦੇ ਹੋ ਸਾਰਾ ਕੁਝ। ਆਪਣਾ ਵੇਰਕਾ ਬੂਥ ਵਗੈਰਾ ਵੀ ਸਾਰਾ ਕੁਝ ਖੁੱਲ੍ਹਿਆ ਹੋਇਆ। ਕੁਝ ਤੁਸੀਂ ਦੇਖ ਰਹੇ ਹੋ ਸ਼ੋਪਸ ਉੱਪਰ ਬੰਦ ਪਈਆਂ ਨੇ, ਦੇਖ ਰਹੇ ਹੋ, ਥੱਲੇ ਵੀ ਹੈਗੀ, ਉੱਪਰ ਵੀ ਹੈ। ਇਹ ਹਲੇ ਜਾਂ ਤਾਂ ਅੱਜ ਸੰਡੇ ਕਰਕੇ ਕਲੋਜ਼ ਹੋਣਗੀਆਂ ਜਾਂ ਕੁਝ ਹਲੇ ਜਿੱਥੇ ਬੋਰਡ ਨਹੀਂ ਲੱਗੇ ਤੇ ਸਮਝ ਲਓ ਉਹ ਹਲੇ ਵਿਕੀਆਂ ਨਹੀਂ ਹੈਗੀਆਂ, ਇਹ ਰੈਂਟਡ ਆਊਟ ਤੇ ਨਹੀਂ ਹੈਗਾ। ਮੈਂ ਹਲੇ ਪਤਾ ਕਰ ਦਿੰਦਾ ਕਿ ਇਹਦਾ ਕੀ ਪ੍ਰਾਈਸ ਹੈ ਜਾਂ ਕੀ ਰੈਂਟ ਹੈਗਾ, ਪਰ ਤੁਸੀਂ ਤਦ ਤੱਕ ਇਹ ਦੇਖ ਸਕਦੇ ਹੋ ਸ਼ਾਰਟ ਸਾਰੇ ਕਿ ਕਿੰਨੀ ਵਧੀਆ ਮਾਰਕੀਟ ਹੈ। ਤੇ ਜਿਹੜਾ ਇੱਥੇ ਬੰਦਾ ਇਨਵੈਸਟਮੈਂਟ ਕਰਨਾ ਚਾਹੁੰਦਾ ਉਹ ਜ਼ਰੂਰ ਕਰ ਸਕਦਾ, ਕਿਉਂਕਿ ਇਹ ਸਾਰਿਆਂ ਨਾਲੋਂ ਹੋਰ ਵਧੀਆ ਚੀਜ਼ ਹੈ। ਜਿਵੇਂ ਅੱਜ ਕੱਲ੍ਹ ਮਾਲ ਖੁੱਲ੍ਹ ਰਹੇ ਆ, ਮਾਲਾਂ ਦੇ ਵਿੱਚ ਤੁਸੀਂ ਚੈੱਕ ਕੀਤਾ ਹੋਊਗਾ ਹੈ ਨਾ ਕਿ ਸ਼ੋਪਸ ਹੈਗੀਆਂ, ਇਹ ਹੈਗਾ, ਬਟ ਇਹ ਮਾਰਕੀਟ ਤਾਂ ਬਿਲਕੁਲ ਰੈਜ਼ੀਡੈਂਸ ਦੇ ਨਾਲ ਹੀ ਹੈਗੀ ਹੈ। ਵੱਡੀ ਵੱਡੀ ਕੋਠੀਆਂ ਨੇ, ਅੱਛੀ ਫੈਮਲੀਜ਼ ਰਹਿੰਦੀਆਂ ਨੇ ਇੱਥੇ ਹੈ ਨਾ, ਤੇ ਨਾਲ ਹੀ ਉਹਦੇ ਮਾਰਕੀਟ ਹੈ। ਅਗਰ ਉਹਨਾਂ ਨੂੰ ਜੇ ਡੇਲੀ ਸਮਾਨ ਚਾਹੀਦਾ ਹੋਏਗਾ, ਉਹ ਇੱਥੇ ਆ ਕੇ ਲੈ ਸਕਦਾ। ਤੇ ਬਹੁਤ ਸੋਹਣੀ ਮਾਰਕੀਟ ਹੈ। ਚਲੋ ਆਪਾਂ ਜਿਵੇਂ ਪਤਾ ਕਰਦੇ ਹਾਂ ਤੇ ਤੁਹਾਡੇ ਨਾਲ ਨਾਲ ਸ਼ੇਅਰ ਕਰਦੇ ਹਾਂ। ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਕਿ ਅੰਦਰ ਵੀ, ਬੈਕ ਸਾਈਡ ਵੀ ਇਹਦੇ ਅੰਦਰ ਮਾਰਕੀਟ ਹੈਗੀ ਹੈ। ਇਹ ਤਾਂ ਚਲੋ ਥੋੜ੍ਹਾ ਜਿਹਾ ਫਰੰਟ ਹੈਗਾ ਨਾ, ਫਰੰਟ ਆ ਗਿਆ, ਮਤਲਬ ਮੇਨ ਮਾਰਕੀਟ ਵਿੱਚ ਜਿੱਥੇ ਗੱਡੀਆਂ ਪਾਰਕਿੰਗ ਲੱਗਦੀਆਂ, ਇਹਨੂੰ ਫਰੰਟ ਕਹਿ ਦਿੰਦੇ ਆ। ਤੇ ਅੰਦਰ ਸਾਈਡ ਵੀ ਇਹਦੀ ਉਹ ਹੈਗੀ ਆ, ਆਪਣੇ ਮਾਰਕੀਟ ਹੈਗੀ ਹੈ ਨਾ, ਦੁਕਾਨਾਂ ਹੈਗੀਆਂ। ਰੇਟ ਵਗੈਰਾ ਮੈਂ ਪਤਾ ਕਰ ਲਿਆ ਸਾਰਾ ਕੁਝ, ਰੈਂਟ ਤੇ ਵੀ ਹੈਗੀਆਂ ਦੁਕਾਨਾਂ, ਸੇਲ ਤੇ ਵੀ ਹੈਗੀਆਂ, ਸਾਰਾ ਕੁਝ ਪਤਾ ਕਰ ਲਿਆ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਪਹਿਲੇ ਇੱਕ ਵਾਰ ਤੁਹਾਨੂੰ ਅੰਦਰੋਂ ਵੀ ਦਿਖਾ ਦਈਏ। ਇਹਨੂੰ ਕਹਿੰਦੇ ਇਨਰ ਮਾਰਕੀਟ। ਆਹ ਤੁਸੀਂ ਚੈੱਕ ਕਰੋ, ਉਹ ਬਾਹਰ ਸੀਗਾ, ਇਹ ਅੰਦਰ ਵਾਲੇ ਪਾਸੇ ਆ ਜਾਂਦਾ। ਐਵੇਂ ਉੱਪਰ ਹੈਗਾ ਅੰਦਰ ਵਾਲੇ ਪਾਸੇ, ਇਹ ਅੰਦਰ ਵਾਲੀ ਇੰਟੀਰੀਅਰ ਮਾਰਕੀਟ ਆ ਗਈ ਆ ਤੇ ਇਹ ਆ ਗਈ ਤੁਹਾਡੀ ਫਰੰਟ ਤੇ। ਤੇ ਅੰਦਰ ਵਾਲੀ ਮਾਰਕੀਟ ਤਾਂ ਬਿਲਕੁਲ ਹੀ ਖਾਲੀ ਪਈ ਆ ਤੇ ਇਹ ਫਰੰਟ ਤੇ ਚੈੱਕ ਕਰ ਸਕਦੇ ਹੋ, ਫਿਰ ਵੀ ਦੁਕਾਨਾਂ ਖੁੱਲ੍ਹੀਆਂ ਹੋਈਆਂ ਨੇ। ਤੇ ਹੁਣ ਮੈਂ ਤੁਹਾਨੂੰ ਸ਼ੇਅਰ ਕਰਦਾ ਚੀਜ਼ਾਂ ਕਿ ਕੀ ਹਿਸਾਬ ਕਿਤਾਬ ਹੈ। ਇੱਕ ਵਾਰ ਉੱਧਰ ਵੀ ਚੱਕਰ ਮਾਰੀਏ ਉਹਦੀ ਬੈਕ ਸਾਈਡ ਤੇ। ਤੇ ਇਹ ਇੱਧਰ ਦੀ ਇੰਟੀਰੀਅਰ ਮਾਰਕੀਟ ਆ ਗਈ ਤੇ ਚੈੱਕ ਕਰ ਸਕਦੇ। ਹਾਲੇ ਮੈਂ ਉੱਧਰ ਵਾਲੇ ਪਾਸੇ ਗਿਆ ਸੀਗਾ, ਤੇ ਹੁਣ ਮੈਂ ਇਸ ਪਾਸੇ ਆਇਆ ਤੇ ਇਹ ਇੰਟੀਰੀਅਰ ਮਾਰਕੀਟ ਹੋ ਗਈ। ਤੇ ਉੱਪਰ ਵੀ ਜਿਵੇਂ ਹੈਗੇ ਨਾ ਫਲੋਰ, ਤੁਸੀਂ ਦੇਖਿਆ ਉੱਪਰ ਵੀ ਫਲੋਰ ਹੈਗੇ ਨੇ, ਆਹ ਸਾਹਮਣੇ ਤੋਂ ਉੱਪਰ ਵੀ ਫਲੋਰ ਹੈਗੇ ਆ। ਤੇ ਇਹ ਕਿੱਥੋਂ ਜਾਂਦੇ ਆ? ਆਹ ਸਾਹਮਣੇ ਪੌੜੀਆਂ ਲੱਗੀ ਹੋਈਆਂ, ਇਸ ਪਾਸੋਂ ਜਾਣ ਦਾ ਰਸਤਾ ਹੈਗਾ। ਇੱਥੇ ਤੁਸੀਂ ਉੱਪਰ ਜਾ ਕੇ ਉਹ ਉੱਪਰ ਸ਼ਾਪ ਤੁਹਾਡੀ ਖੁੱਲ੍ਹ ਸਕਦੀ ਹੈ। ਉੱਧਰ ਵੀ ਸੇਮ ਇੱਦਾਂ ਹੀ ਹੈਗਾ, ਸਾਹਮਣੇ ਪੌੜੀਆਂ ਜਾਂਦੀਆਂ ਅੰਦਰ ਵਾਲੇ ਪਾਸੋਂ ਤੇ ਤੁਸੀਂ ਉਹ ਉੱਪਰ ਜਾ ਸਕਦੇ ਹੋ। ਤੇ ਇਹ ਹੈਗੀ ਹੈ ਪੂਰੀ ਮਾਰਕੀਟ ਦਾ ਹਿਸਾਬ ਕਿਤਾਬ, ਜੋ ਹੈਗਾ ਬੂਥ ਮੋਹਾਲੀ ਸੈਕਟਰ ਉਣਾਸੀ ਦੇ। ਤੇ ਕੋਠੀਆਂ ਸਾਰੀਆਂ ਇੱਧਰ ਹੈਗੀਆਂ ਨੇ ਆਪਣੀਆਂ, ਤੁਸੀਂ ਦੇਖ ਹੀ ਸਕਦੇ ਹੋ, ਰੈਜ਼ੀਡੈਂਸ਼ੀਅਲ ਏਰੀਆ ਹੈਗਾ। ਖੁੱਲ੍ਹੇ ਨੂੰ ਟਾਈਮ ਹੋ ਗਿਆ। ਚੱਕਰ ਕੀ ਹੈ ਇਹਦਾ, ਮੈਂ ਤੁਹਾਨੂੰ ਡਰਾਬੈਕ ਦੱਸਦਾ। ਦੁਕਾਨਾਂ ਦਾ ਜੋ ਸਾਈਜ਼ ਹੈ ਨਾ, ਉਹ ਹੈਗਾ ਛੋਟਾ, ਜੋ ਮੈਂ ਦੇਖਿਆ ਹਿਸਾਬ ਕਿਤਾਬ ਉਹ ਹੈਗਾ ਛੋਟਾ, ਤੇ ਇਸ ਕਰਕੇ ਦੁਕਾਨਾਂ ਜ਼ਿਆਦਾ ਮਤਲਬ ਸੋਲਡ ਆਊਟ ਸਾਰੀ ਹੈਗੀ ਗਮਾਡਾ ਵੱਲੋਂ ਨਿਕਲੀ ਹੋਈਆਂ, ਡਰਾਅ ਦੇ ਵਿੱਚ ਲੋਕਾਂ ਨੂੰ ਮਿਲੀ ਹੋਈਆਂ, ਬਟ ਲੋਕੀ ਲੈਂਦੇ ਨਹੀਂ ਕਿਉਂਕਿ ਸਾਈਜ਼ ਵਗੈਰਾ ਛੋਟਾ ਹੈਗਾ, ਸਮਾਨ ਨਹੀਂ ਪੂਰਾ ਆਉਂਦਾ ਹੈ, ਜੋ ਵੀ ਤੁਸੀਂ ਲਾ ਲਓ ਹੈ ਨਾ। ਉਸ ਕਰਕੇ ਇਹ ਥੋੜ੍ਹਾ ਜਿਹਾ ਦਿੱਕਤ ਦੇ ਰਿਹਾ ਲੋਕਾਂ ਨੂੰ, ਇਹ ਉਸ ਕਰਕੇ ਦਿੱਕਤ ਦੇ ਰਿਹਾ ਜੋ ਤੁਹਾਨੂੰ ਮੈਂ ਹੁਣ ਚੀਜ਼ ਦੱਸੀ ਹੈ ਨਾ, ਸਭ ਤੋਂ ਮੇਨ ਗੱਲ ਉਹ ਹੈ। ਤੇ ਮਤਲਬ ਮੈਂ ਤੁਹਾਨੂੰ ਚਾਹੂੰਗਾ, ਜੇ ਤੁਸੀਂ ਛੋਟਾ ਬਿਜ਼ਨਸ ਇੱਥੇ ਖੋਲ੍ਹਣਾ ਚਾਹੁੰਦੇ ਹੋ ਹੈ ਨਾ, ਜ਼ਰੂਰੀ ਨਹੀਂ ਕਿ ਤੁਸੀਂ ਵੱਡੀ ਸ਼ੋਪ ਹੀ ਖੋਲ੍ਹਣੀ ਹੈ ਜਾਂ ਵੱਡਾ ਹੀ ਸਭ ਕੁਛ ਜ਼ਿਆਦਾ ਸਮਾਨ ਪਾਉਣਾ ਹੈ, ਕੁਛ ਕਰਨਾ। ਛੋਟਾ ਬਿਜ਼ਨਸ ਵੀ ਤੁਸੀਂ ਇੱਥੇ ਖੋਲ੍ਹ ਸਕਦੇ ਹੋ ਜੋ ਤੁਹਾਡਾ ਬਹੁਤ ਵਧੀਆ ਤਰੀਕੇ ਨਾਲ ਚੱਲ ਸਕਦਾ। ਇੱਦਾਂ ਦੀ ਗੱਲ ਨਹੀਂ ਹੈ ਕਿ ਨਹੀਂ ਚੱਲੇਗਾ, ਚੱਲ ਸਕਦਾ ਬਿਜ਼ਨਸ। ਤੇ ਹੁਣ ਤੁਹਾਨੂੰ ਮੈਂ ਇਹਦਾ ਰੇਟ ਵਗੈਰਾ ਦੱਸਦਾ ਵੀਡੀਓ ਦੇ ਵਿੱਚ। ਪਹਿਲੇ ਤੁਹਾਨੂੰ ਮੈਂ ਇਹ ਦੱਸਦਾ ਕਿ ਇਹ ਪੈਂਦੀ ਕਿੱਥੇ ਹੈ ਸ਼ੋਪਸ ਹੈ ਨਾ। ਇਹ ਸੈਕਟਰ ਉਣਾਸੀ ਮੋਹਾਲੀ 'ਚ ਪੈਂਦੀ ਹੈ, ਜੋ ਕਿ ਬਿਲਕੁਲ ਗੁਰੂਕੁਲ ਸਕੂਲ ਦੇ ਆਪੋਜ਼ਿਟ ਹੈ। ਤੁਸੀਂ ਆਉਂਗੇ ਸੁਹਾਣੇ ਵੱਲੋਂ, ਨੈਕਸਟ ਨਾਲ ਹੀ ਲੈਫਟ ਹੋ ਜਾਣਾ, ਜ਼ਰੂਰੀ ਨਹੀਂ ਕਿ ਤੁਸੀਂ ਅੱਗੇ ਚਲੇ ਜਾਣਾ ਸਿੱਧਾ। ਗੁਰਦੁਆਰਾ ਸੁਹਾਣਾ ਸਾਹਿਬ ਆਏਗਾ, ਲਾਈਟਾਂ ਕ੍ਰੋਸ ਕਰਕੇ ਲੈਫਟ ਅੰਦਰੋਂ ਸਲਿੱਪ ਰੋਡ ਜਾਂਦੀ ਹੈ, ਤੁਸੀਂ ਅੰਦਰ ਆ ਸਕਦੇ ਹੋ। ਤੇ ਜਾਂ ਤੁਸੀਂ ਨਹੀਂ ਪਤਾ ਤੇ ਗੁਰੂਕੁਲ ਸਕੂਲ ਦਾ ਤੁਸੀਂ ਮੈਪ 'ਚ ਪਾ ਕੇ ਤੁਸੀਂ ਇੱਥੇ ਉਹਦੇ ਬਿਲਕੁਲ ਆਪੋਜ਼ਿਟ ਸ਼ੋਪਸ ਨੇ, ਤੁਸੀਂ ਆ ਸਕਦੇ ਹੋ। ਇਹ ਤਾਂ ਹੋ ਗਿਆ ਐਡਰੈਸ ਹੈ ਨਾ। ਸੈਕਿੰਡ ਚੀਜ਼, ਜੋ ਇਹਦਾ ਪ੍ਰਾਈਸ ਹੈਗਾ, ਜੋ ਮੈਨੂੰ ਪਤਾ ਲੱਗਿਆ ਪ੍ਰਾਈਸ ਦਾ ਰੇਟ ਹੈਗਾ ਦੁਕਾਨਾਂ ਦਾ ਫਰੰਟ ਵਾਲੀ ਦਾ ਕੁਛ ਪੈਂਤੀ ਕੁ ਲੱਖ ਦੇ ਆਸ-ਪਾਸ, ਪੈਂਤੀ ਲੱਖ। ਹਾਂਜੀ, ਤੁਸੀਂ ਸਹੀ ਸੁਣਿਆ, ਪੈਂਤੀ ਲੱਖ ਇਹਦਾ ਰੇਟ ਹੈਗਾ ਸ਼ੋਪਸ ਦਾ। ਤੇ ਇਹ ਗਮਾਡਾ ਵੱਲੋਂ ਸੋਲਡ ਆਊਟ ਹੈ, ਹੁਣ ਇਹ ਬੰਦਿਆਂ ਕੋਲ ਹੈਗੀ ਹੈ। ਤੁਸੀਂ ਇੱਥੇ ਆ ਕੇ ਕਿਸੇ ਨੂੰ ਪੁੱਛ ਸਕਦੇ ਹੋ ਕਿਉਂ ਜਾਂ ਡੀਲਰ ਨੂੰ ਪੁੱਛ ਸਕਦੇ ਹੋ ਕਿ ਅਗਰ ਸ਼ੋਪ ਵਿਕਰੀ ਹੋਣ। ਤੇ ਪੈਂਤੀ ਲੱਖ ਇਹਦਾ ਰੇਟ ਹੈਗਾ। ਦੁਕਾਨਾਂ ਤੁਸੀਂ ਮੇਰੇ ਪਿੱਛੇ ਦੇਖ ਹੀ ਰਹੇ ਹੋ ਸਾਰੀਆਂ, ਇਹ ਕੁਛ ਦਸ ਬਾਏ ਦਸ ਜਾਂ ਦਸ ਬਾਏ ਬਾਰਾਂ ਦੀ ਹੋਣਗੀਆਂ, ਉਸ ਤੋਂ ਵੱਡੀ ਸ਼ੋਪਸ ਨਹੀਂ ਹੈ। ਹਾਰਡਲੀ ਦਸ ਬਾਏ ਦਸ ਜਾਂ ਅੱਠ ਬਾਏ ਦਸ ਦੀ ਦੁਕਾਨ ਹੈ, ਅੱਠ ਬਾਏ ਅੱਠ ਵੀ ਹੋ ਸਕਦੀ ਹੈ, ਐਗਜ਼ੈਕਟਲੀ ਮੈਨੂੰ ਨਹੀਂ ਵੀ ਪਤਾ। ਬਟ ਇਹ ਜੋ ਤੁਹਾਨੂੰ ਮੈਂ ਰੇਟ ਦੱਸਤਾ ਉਹ ਹੈਗੀ ਹੈ ਪੈਂਤੀ ਲੱਖ ਦੀ ਫਰੰਟ 'ਤੇ। ਅੰਦਰ ਤੁਸੀਂ ਲਾ ਲਓ ਉਹੀ ਰੇਟ ਤੁਹਾਡਾ ਪੰਜ ਸੱਤ ਲੱਖ ਘੱਟ ਹੋਏਗਾ ਇਹ ਬਾਹਰ, ਤੇ ਜ਼ਿਆਦਾ ਵੀ ਹੋ ਸਕਦਾ, ਵੀਹ ਲੱਖ ਦੀ ਵੀ ਮਿਲ ਸਕਦੀ ਹੈ ਦੁਕਾਨ ਤੁਹਾਨੂੰ, ਸਤਾਰਾਂ ਅਠਾਰਾਂ ਦੀ ਵੀ ਮਿਲ ਸਕਦੀ ਹੈ ਉੱਪਰ ਵਾਲਾ ਫਲੋਰ। ਬਟ ਵੀਹ ਦੇ ਆਸ-ਪਾਸ ਤੁਸੀਂ ਲਾ ਕੇ ਚੱਲੋ ਤੁਹਾਡੀ ਅੰਦਰ ਵਾਲੀ ਦੁਕਾਨਾਂ ਨੇ, ਬਾਹਰ ਵਾਲੀਆਂ ਤੀਹ ਤੋਂ ਪੈਂਤੀ ਦੇ ਵਿੱਚ ਰੇਂਜ ਹੈਗੀ ਹੈ। ਤੁਸੀਂ ਆਪਣਾ ਜੇ ਤੁਹਾਡਾ ਇੰਨਾ ਬਜਟ ਹੈਗਾ ਤੁਸੀਂ ਇਨਵੈਸਟ ਕਰ ਸਕਦੇ ਹੋ, ਬਹੁਤ ਵਧੀਆ ਓਪਰਚੁਨਿਟੀ ਹੈਗੀ ਹੈ ਇਨਵੈਸਟ ਕਰਨ ਦੀ। ਤੇ ਤੁਸੀਂ ਇਨਵੈਸਟ ਕਰਕੇ ਆਪਣਾ ਇੱਥੇ ਕੰਮ ਵੀ ਖੋਲ੍ਹ ਸਕਦੇ ਹੋ ਜਾਂ ਤੁਸੀਂ ਅੱਗੇ ਲੀਜ਼ 'ਤੇ ਵੀ ਦੇ ਸਕਦੇ ਹੋ। ਵੈਸੇ ਤਾਂ ਆਲਰੇਡੀ ਸੋਲਡ ਆਊਟ ਨੇ, ਅਗਰ ਤੁਹਾਡਾ ਮਨ ਆ ਆਪਣਾ ਦੁਕਾਨ ਹੋ ਕੇ ਆਪਣਾ ਕੰਮ ਕਰਨ ਦਾ ਤੇ ਤੁਸੀਂ ਇੱਥੇ ਆਪਣਾ ਬਿਜ਼ਨਸ ਚਲਾ ਸਕਦੇ ਹੋ। ਤੇ ਇਹ ਤਾਂ ਹੋ ਗਿਆ ਇਨਵੈਸਟਮੈਂਟ ਦਾ ਹੈ ਨਾ, ਮਤਲਬ ਵੀ ਤੁਸੀਂ ਲੈਣਾ ਚਾਹੁੰਦੇ ਹੋ। ਹੁਣ ਸਭ ਤੋਂ ਵੱਡੀ ਗੱਲ, ਜੇ ਤੁਸੀਂ ਲੀਜ਼ 'ਤੇ ਲੈਣਾ ਚਾਹੁੰਦੇ ਹੋ ਹੈ ਨਾ, ਤੁਹਾਡੇ ਕੋਲ ਪੈਸੇ ਨਹੀਂ ਹੈ ਦੁਕਾਨ ਖਰੀਦਣ ਵਾਸਤੇ, ਤੇ ਤੁਸੀਂ ਜੇ ਚਾਹੁੰਦੇ ਹੋ ਕਿ ਅਸੀਂ ਆਪਣਾ ਲੀਜ਼ 'ਤੇ ਲੈ ਲਈਏ ਹੈ ਨਾ, ਰੈਂਟ 'ਤੇ ਲੈ ਲਈਏ ਸ਼ੋਪ, ਤੇ ਉਹਦਾ ਰੇਟ ਮੈਂ ਤੁਹਾਨੂੰ ਦੱਸ ਦਿੰਦਾ ਕੁਛ ਤੇਰਾਂ ਹਜ਼ਾਰ, ਬਾਰਾਂ ਤੇਰਾਂ ਹਜ਼ਾਰ, ਪੰਦਰਾਂ ਹਜ਼ਾਰ, ਕੁਛ ਐਵੇਂ ਦੀ ਰੇਂਜ ਹੈ। ਕੋਰਨਰ ਵਾਲੀ ਸ਼ੋਪ ਦਾ ਰੇਟ ਥੋੜ੍ਹਾ ਜ਼ਿਆਦਾ ਅਤੇ ਜੇ ਵਿਚਕਾਰ ਵਾਲੀ ਸ਼ੋਪ ਆ ਤਾਂ ਥੋੜ੍ਹਾ ਰੇਟ ਘੱਟ ਆ, ਬਾਰਾਂ ਤੇਰਾਂ, ਬਾਰਾਂ ਤੋਂ ਪੰਦਰਾਂ ਹਜ਼ਾਰ ਤੁਸੀਂ ਲਾ ਸਕਦੇ ਹੋ, ਉਹਦੀ ਰੇਂਜ ਹੈ। ਜੇ ਅੰਦਰ ਵਾਲੀ ਸ਼ੋਪ ਲੈਣੀ ਹੈ ਤਾਂ ਸੱਤ ਅੱਠ ਹਜ਼ਾਰ ਦੀ ਸ਼ੋਪ ਤੁਹਾਨੂੰ ਮਿਲ ਜੇਗੀ ਅਤੇ ਉੱਪਰ ਵਾਲੀ ਸ਼ੋਪ ਲੈਣੀ ਹੈ ਫਸਟ ਫਲੋਰ 'ਤੇ, ਉਹ ਵੀ ਸੱਤ ਅੱਠ ਹਜ਼ਾਰ ਰੈਂਟ 'ਤੇ ਮਿਲ ਜੇਗੀ ਤੁਹਾਨੂੰ ਸ਼ੋਪ ਅਤੇ ਤੁਸੀਂ ਰੈਂਟ 'ਤੇ ਵੀ ਲੈ ਸਕਦੇ ਹੋ। ਟੂਲੇਟ ਲੱਗੀਆਂ ਹੋਈਆਂ, ਇੱਕ ਦੋ ਦੁਕਾਨਾਂ ਮੈਂ ਦੇਖੀਆਂ ਨੇ, ਹੈ ਨਾ। ਤੁਸੀਂ ਉਹਨਾਂ ਨੂੰ ਆ ਕੇ ਕੰਟੈਕਟ ਕਰ ਸਕਦੇ ਹੋ ਜਾਂ ਜਿਹੜੀ ਸ਼ੋਪਸ ਖੁੱਲ੍ਹੀ ਆ ਉਹਨਾਂ ਨੂੰ ਪੁੱਛ ਸਕਦੇ ਹੋ, ਡੀਲਰ ਨੂੰ ਪੁੱਛ ਸਕਦੇ ਹੋ। ਬਹੁਤ ਸਾਰੇ ਵੇ ਨੇ ਅਤੇ ਸੇਲ 'ਤੇ ਵੀ ਹੈਗੀਆਂ, ਲੀਜ਼ 'ਤੇ ਵੀ ਹੈਗੀਆਂ। ਇਹ ਤੁਹਾਨੂੰ ਮੈਂ ਦੋਨੋਂ ਚੀਜ਼ਾਂ ਦੱਸਤੀਆਂ। ਸਭ ਤੋਂ ਵੱਡੀ ਗੱਲ ਜਿਹੜੀ ਹੈਗੀ ਆ, ਰੈਜ਼ੀਡੈਂਸ਼ੀਅਲ ਏਰੀਆ ਕੋਲ ਹੀ ਹੈਗਾ, ਤੁਸੀਂ ਮੇਰੇ ਬੈਕ ਸਾਈਡ ਦੇਖ ਹੀ ਸਕਦੇ ਹੋ, ਹੈ ਨਾ। ਅਤੇ ਜੇ ਤੁਹਾਨੂੰ ਲੱਗਦਾ ਹੈ ਕਿ ਮਤਲਬ ਤੁਹਾਡੇ ਬਿਜ਼ਨਸ ਇੱਦਾਂ ਦਾ ਹੈਗਾ ਜਿਹੜਾ ਲਿੰਕ ਦੇ ਥਰੂ ਚੱਲਦਾ ਹੈ, ਤੁਸੀਂ ਆਫਿਸ ਖੋਲ੍ਹਣਾ ਚਾਹੁੰਦੇ ਹੋ, ਹੈ ਨਾ, ਵੀ ਤੁਹਾਡਾ ਆਫਿਸ ਹੋਣਾ ਚਾਹੀਦਾ, ਵੀ ਲਿੰਕ ਦੇ ਥਰੂ ਕੰਮ ਚੱਲ ਰਿਹਾ, ਤੇ ਤਾਂ ਫਿਰ ਬਹੁਤ ਵਧੀਆ ਜਗ੍ਹਾ। ਤੁਸੀਂ ਆਪਣਾ ਇੱਥੇ ਆ ਕੇ ਖੋਲ੍ਹ ਕੇ ਲਿੰਕ ਦੇ ਥਰੂ ਤੁਸੀਂ ਆਪਣਾ ਨੈਟਵਰਕਿੰਗ ਥਰੂ ਆਪਣਾ ਕੰਮ ਚਲਾ ਸਕਦੇ ਹੋ। ਜੇ ਤੁਸੀਂ ਉਵੇਂ ਡੇਲੀ ਯੂਸ ਵਾਲਾ ਕੋਈ ਕੰਮ ਖੋਲ੍ਹਦੇ ਹੋ, ਹੈ ਨਾ, ਉਹ ਵੀ ਤੁਸੀਂ ਖੋਲ੍ਹ ਸਕਦੇ ਹੋ, ਕਿਉਂਕਿ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਆਵਾਜਾਈ ਵੀ ਹੈਗੀ ਹੈ, ਗੱਡੀਆਂ ਆ ਰਹੀਆਂ ਨੇ, ਲੋਕੀ ਇੱਥੇ ਰਹਿੰਦੇ ਆ, ਵੈਲ ਡਿਵੈਲਪਡ ਏਰੀਆ ਹੈਗਾ, ਬਹੁਤ ਪੋਸ਼ ਏਰੀਆ ਮੋਹਾਲੀ ਦਾ ਸੈਕਟਰ ਸਿਕਸਟੀ ਨਾਈਨ। ਇਹ ਕੋਈ ਛੋਟਾ ਏਰੀਆ ਨਹੀਂ, ਇਹਨੂੰ kind of V V I P area ਵੀ ਕਹਿੰਦੇ ਆ, ਵੀ ਆਈ ਪੀ ਏਰੀਆ ਵੀ ਕਹਿੰਦੇ ਆ, ਕਿਉਂਕਿ ਇੱਥੇ ਸਾਰੇ ਆਫੀਸਰਸ ਰੈਂਕ ਦੇ ਬੰਦੇ ਰਹਿੰਦੇ, ਜਿਨ੍ਹਾਂ ਦੇ ਇੱਥੇ ਘਰ ਹੈ ਉਹ ਸਾਰੇ ਆਫੀਸਰਸ ਤੋਂ ਰਿਟਾਇਰ ਹੋ ਰੱਖੇ ਜਾਂ ਆਫੀਸਰਸ ਹੈਗੇ ਆ, ਇਹ ਉਹਨਾਂ ਦੇ ਘਰ ਹੈ ਅਤੇ ਤੁਸੀਂ ਆਪਣਾ ਇੱਥੇ ਬਹੁਤ ਵਧੀਆ ਸੈਟਅਪ ਕਰ ਸਕਦੇ ਹੋ। ਤੁਹਾਨੂੰ ਮੈਂ ਇੱਕ ਵਾਰ ਫਿਰ ਓਵਰਵਿਊ ਦਿੰਦਾ, ਇੱਕ ਵਾਰ ਦੇਖੋ ਅਤੇ ਤੁਸੀਂ ਫਿਰ ਸੋਚ ਵਿਚਾਰ ਕਰਿਓ। ਹੁਣ ਤੁਹਾਨੂੰ ਪਤਾ ਲੱਗ ਹੀ ਗਿਆ ਹੈ ਨਾ ਪ੍ਰਾਈਸ ਦਾ। ਸ਼ਾਰਟ ਤੁਸੀਂ ਸਾਰੇ ਦੇਖ ਲਏ ਹੈ, ਸ਼ੋਪਸ ਤੁਸੀਂ ਸਾਰੇ ਦੇਖ ਲਈਆਂ। ਮੋਹਾਲੀ sixty sixty nine sector, Punjab S A S Nagar. ਜੇ ਕੋਈ ਬੰਦਾ ਮੇਰਾ ਭਰਾ ਵੀਰ ਆਪਣਾ ਦਿੱਲੀ ਜਾਂ ਬੰਬੇ ਜਾਂ ਹੋਰ ਪਾਸੋਂ ਵੀਡੀਓ ਦੇਖ ਰਿਹਾ ਤੇ ਉਹਨੂੰ ਮੈਂ ਦੱਸ ਦਵਾਂ, ਪੰਜਾਬ ਐਸ ਏ ਐਸ ਨਗਰ, ਮੋਹਾਲੀ ਸੈਕਟਰ ਸਿਕਸਟੀ ਨਾਈਨ, ਚੰਡੀਗੜ੍ਹ ਦੇ ਕੋਲ ਸੈਕਟਰ ਹੈਗਾ। ਤੁਸੀਂ ਆ ਕੇ ਆਪਣਾ ਇੱਥੇ ਇਨਵੈਸਟ ਕਰ ਸਕਦੇ ਹੋ ਅਤੇ ਤੁਹਾਨੂੰ ਮੈਂ ਇਹੀ ਗਾਈਡ ਕਰਾਂਗਾ ਕਿ ਬਹੁਤ ਵਧੀਆ ਓਪਰਚੁਨਿਟੀ ਹੈ ਕੰਮ ਕਰਨ ਦੀ। ਇੱਦਾਂ ਦੀ ਗੱਲ ਨਹੀਂ ਹੈ, ਜੇ ਕੰਮ ਚੱਲਣ ਵਾਲਾ ਹੁੰਦਾ ਅਤੇ ਚਲਾਉਣ ਵਾਲਾ ਬੰਦਾ ਹੁੰਦਾ, ਉਹ ਚਲਾ ਲੈਂਦਾ ਆਰਾਮ ਨਾਲ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਬਟ ਇਹ ਹੈ ਕਿ ਬੰਦੇ 'ਚ ਹਿੰਮਤ ਹੋਣੀ ਚਾਹੀਦੀ ਹੈ, ਹਾਰਡ ਵਰਕਰ ਹੋਣਾ ਚਾਹੀਦਾ, ਸਮਾਰਟ ਵਰਕਰ ਹੋਣਾ ਚਾਹੀਦਾ, ਉਹ ਚਲਾ ਲਏਗਾ ਜ਼ਰੂਰ। ਤੁਸੀਂ ਪਿੱਛੋਂ ਦੇਖ ਹੀ ਲਿੱਤਾ ਸਾਰਾ ਕੁਛ, ਹੈ ਨਾ। ਬਹੁਤ ਵਧੀਆ ਮਾਰਕੀਟ ਹੈ, ਲੋਕੀ ਆ ਜਾ ਰਹੇ ਆ, ਸਮਾਨ ਲੈ ਰਹੇ ਆ। ਅਤੇ ਇਹ ਸੀਗਾ ਅੱਜ ਦਾ ਵੀਡੀਓ ਦਾ ਪਾਰਟ ਜੋ ਤੁਹਾਨੂੰ ਮੈਂ ਸ਼ੇਅਰ ਕਰਨਾ ਚਾਹੁੰਦਾ ਸੀਗਾ ਅਤੇ ਹੋਪ ਕਰਦਾ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਅਗਰ ਚੰਗੀ ਲੱਗੀ ਹੈ ਤੇ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਹੈ ਨਾ, ਸ਼ੇਅਰ ਕਰਿਓ। ਤੁਹਾਨੂੰ ਮੈਂ ਪਹਿਲੇ ਵੀ ਕਿਹਾ, ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਬਹੁਤ ਵਧੀਆ ਵਧੀਆ ਇਸ ਮੈਂ ਵੀਡੀਓਸ ਲੈ ਕੇ ਆਉਣੀਆਂ ਨੇ, ਹੈ ਨਾ, ਜੋ ਆਪਣੇ ਮੋਹਾਲੀ ਚੰਡੀਗੜ੍ਹ ਦੇ ਪ੍ਰੋਜੈਕਟਸ ਹੈਗੇ ਟਰਾਈ ਸਿਟੀ ਪੰਚਕੂਲਾ ਦੇ। ਹੋ ਸਕਦਾ ਇਸ ਤੋਂ ਬਾਹਰ ਵੀ ਆਪਾਂ ਜਗ੍ਹਾ ਕਵਰ ਕਰੀਏ ਹੌਲੀ ਹੌਲੀ, ਬਟ ਫਿਲਹਾਲ ਜੋ ਕਵਰ ਕਰ ਰਹੇ ਹਾਂ ਤੁਹਾਨੂੰ ਸਾਰਾ ਦੱਸ ਰਹੇ ਹਾਂ। ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ, ਤਦ ਤੱਕ ਲਈ ਅਗਲੀ ਵੀਡੀਓਜ਼ 'ਚ। ਆਪਣਾ ਧਿਆਨ ਰੱਖਿਓ। Tata, bye bye, thank you.